ਕਹਾਣੀ ਉਹਨਾਂ ਚਾਰ ਬੱਚਿਆਂ ਦੀ ਹੈ ਜੋ ਆਪਣੇ ਮਾਪਿਆਂ ਦੀ ਛਤਰ ਛਾਇਆ ਤੋਂ ਬਿਲਕੁਲ ਮਹਿਰੂਮ ਹੋ ਚੁੱਕੇ ਨੇ। ਪਹਿਲਾਂ ਮਾਂ ਸਾਥ ਛੱਡ ਕੇ ਚਲੀ ਗਈ ਤੇ ਫਿਰ ਬਾਪ। ਹੁਣ ਇਹ ਛੋਟੇ-ਛੋਟੇ ਬੇਸਹਾਰਾ ਨਿਆਣੇ ਆਸ ਲਾ ਕੇ ਬਾਹਰ ਬੰਨੀ ਤੱਕਦੇ ਨੇ ਕਿ ਕੋਈ ਉਹਨਾਂ ਦੀ ਬਾਂਹ ਫੜੇ, ਪਰ ਅਫਸੋਸ ਕੀ ਕਿਹਾ ਜਾ ਸਕਦਾ ਹੈ। ਬਹੁਤ ਔਖਾ ਹੁੰਦਾ ਆ ਛੋਟੀ ਜਿਹੀ ਬਾਲ ਉਮਰੇ ਬੱਚਿਆਂ ਦੇ ਮਾਪਿਆਂ ਦਾ ਬੱਚਿਆਂ ਦੇ ਸਿਰੋਂ ਸਾਇਆ ਉੱਠ ਜਾਣਾ। ਇਹ ਕਹਾਣੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਾਮਦਵਾਲੀ ਦੀ ਹੈ, ਜਿੱਥੇ ਛੋਟੇ-ਛੋਟੇ ਇਹ ਚਾਰ ਬੱਚੇ ਜੋ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਚੁੱਕਿਆ ਹੈ। ਪਤਾ ਲੱਗਾ ਹੈ ਕਿ ਦੋ ਮਹੀਨੇ ਪਹਿਲਾਂ ਮਾਂ ਨੂੰ ਘਰ ਵਿੱਚ ਉਦੋਂ ਕਰੰਟ ਲੱਗ ਜਾਂਦਾ ਹੈ ਜਦੋਂ ਉਹ ਪੱਖਾ ਲਾਉਣ ਲੱਗਦੀ ਹੈ ਤਾਂ ਅਚਾਨਕ ਉਸ ਨੂੰ ਕਰੰਟ ਲੱਗਦਾ ਹੈ। ਜਦੋਂ ਤੱਕ ਲੋਕ ਪਹੁੰਚਦੇ ਨੇ, ਉਸ ਦੀ ਮੌਤ ਹੋ ਜਾਂਦੀ ਹੈ। ਹਾਲੇ ਤਾਂ ਮਾਂ ਦੇ ਵਿਛੋੜੇ ਦੇ ਜ਼ਖਮ ਵੀ ਨਹੀਂ ਸੀ ਭਰੇ ਕਿ ਬਾਪ ਵੀ ਇਹਨਾਂ ਚਾਰੇ ਬੱਚਿਆਂ, ਜਿਨ੍ਹਾਂ ਵਿੱਚੋਂ ਤਿੰਨ ਧੀਆਂ ਤੇ ਇੱਕ ਦੋ ਸਾਲ ਦਾ ਲੜਕਾ ਹੈ, ਉਸ ਨੂੰ ਹਮੇਸ਼ਾ ਲਈ ਛੱਡ ਕੇ ਚਲਾ ਜਾਂਦਾ ਹੈ। ਇਹਨਾਂ ਬੱਚਿਆਂ ਕੋਲੇ ਜਿਸ ਤਰੀਕੇ ਕਿ ਤੁਸੀਂ ਘਰ ਦੇਖ ਰਹੇ ਹੋ, ਨਾ ਤਾਂ ਵਧੀਆ ਘਰ ਹੈ, ਨਾ ਕੋਈ ਹੋਰ ਸਹੂਲਤ ਹੈ ਕਿ ਜਿਸ ਦੇ ਆਸਰੇ ਆਪਣੀ ਜ਼ਿੰਦਗੀ ਦੇ ਇਹ ਦਿਨ ਕੱਢਣ। ਗੱਲ ਜੇ ਇਹਨਾਂ ਦੇ ਰਿਸ਼ਤੇਦਾਰਾਂ ਨਾਲ ਕੀਤੀ ਜਾਵੇ ਤਾਂ ਉਹ ਵੀ ਇੰਨੇ ਜੋਗੇ ਨਹੀਂ ਕਿ ਉਹ ਬੱਚਿਆਂ ਦੀ ਪਰਵਰਿਸ਼ ਕਰ ਸਕਣ। ਨਾਨੀ ਤੇ ਤਾਇਆ ਤਾਈ ਆਪੋ ਆਪਣਾ ਦੁੱਖੜਾ ਰੋਂਦੇ ਨੇ ਕਿ ਆਖਰ ਇਹਨਾਂ ਬੱਚਿਆਂ ਦੀ ਕੌਣ ਬਾਂਹ ਫੜੇ, ਕੌਣ ਪਰਵਰਿਸ਼ ਕਰੇ।
ਤਾਂ ਕਿ ਇਹ ਬੱਚੇ ਵੀ ਪੜ੍ਹ ਲਿਖ ਕੇ ਚੰਗੇ ਇਨਸਾਨ ਬਣ ਜਾਣ। ਘਰ ਦੀ ਹਾਲਤ ਸੱਚਮੁੱਚ ਹੀ ਬਹੁਤ ਮਾੜੀ ਹੈ। ਇਹਨਾਂ ਬੱਚਿਆਂ ਨੂੰ ਦੇਖ ਕੇ ਅਗਰ ਗੱਲ ਕੀਤੀ ਜਾਵੇ ਤਾਂ ਹਰੇਕ ਦਾ ਮਨ ਭਰ ਆਉਂਦਾ ਆ।
ਤੁਹਾਡਾ ਚਾਹੂੰਗਾ ਛੋਟਾ।
ਅੱਛਾ ਜੀ, ਬਹੁਤ ਮਾੜੀ ਗੱਲ ਹੋਈ ਹੈ। ਕੀ ਕਰ ਸਕਦੇ ਹੋ, ਕੁਝ ਇਤਨਾ ਕੋਈ ਵਾਹ ਨਹੀਂ ਗਈ, ਉਹ ਜੋ ਉਹਨੂੰ ਚੰਗਾ ਲੱਗਦਾ ਉਹ ਹੀ ਹੁੰਦਾ। ਤੇ ਬਹੁਤ ਮਾੜੀ ਗੱਲ ਹੋਈ, ਸਾਡਾ ਤੇ ਲੱਕ ਟੁੱਟ ਗਿਆ। ਛੋਟਾ ਭਰਾ ਸੀਗਾ ਭਰਾਵਾਂ ਵਰਗਾ, ਤੇ ਘਰ ਦੀ ਪਹਿਲਾਂ ਇੱਦਾਂ ਬੱਤੀ ਲਾ ਕੇ ਇੱਦਾਂ ਹੋ ਗਈ, ਮੌਤ ਹੋ ਗਈ, ਤੇ ਮਗਰੋਂ ਦੋ ਮਹੀਨਿਆਂ ਬਾਅਦ ਇਹ ਹੁਣ ਇਸ ਤਰ੍ਹਾਂ ਹੋ ਗਿਆ ਜੀ। ਤੇ ਬਹੁਤ ਔਖਾ ਕੰਮ ਹੋ ਛੋ ਛੋਟੇ ਬੱਚਿਆਂ ਦਾ ਬਹੁਤ ਔਖਾ ਹੋ ਗਿਆ ਕੰਮ।
ਛੋਟੇ ਛੋਟੇ ਬੱਚਿਆਂ ਵਾਸਤੇ।
ਇਹਨਾਂ ਦੀ ਪਾਲਣਾ ਪੋਸ਼ਣਾ ਬਹੁਤ ਔਖੀ ਹੋ ਗਈ। ਅਸੀਂ ਤੇ ਆਪ ਗਰੀਬ ਆਦਮੀ, ਢਾਈ ਤਿੰਨ ਸੌ ਦੇ ਕਮਾਊ ਆ, ਦਿਹਾੜੀ ਲਾਈਏ ਤੇ ਉਹ ਵੀ ਮਿਲ ਗਈ ਤੇ ਲੱਗ ਗਈ, ਨਹੀਂ ਤੇ ਢਾਈ ਤਿੰਨ ਸੌ ਰੁਪਈਆ ਕਮਾਈ ਆ ਤੇ ਪੰਜ ਸੌ ਰੁਪਈਆ ਖਰਚਾ, ਜਿੰਨੀ ਮਹਿੰਗਾਈ ਆ। ਸਾਡੇ ਤੇ ਆਪਣੇ ਨਹੀਂ ਝੱਟ ਲੰਘਣ ਡਿਆ, ਬੱਚਿਆਂ ਦਾ ਬਹੁਤ ਔਖਾ ਕੰਮ ਹੋ ਗਿਆ। ਇਹ ਤੇ ਸੰਗਤ ਦੇ ਸੰਯੋਗ ਨਾਲ, ਸਰਕਾਰਾਂ ਦੇ ਸੰਯੋਗ ਨਾਲ ਚਲੋ ਇਹਨਾਂ ਬੱਚਿਆਂ ਦੀ ਪਾਲਣਾ ਪੋਸ਼ਣਾ ਹੋ ਜਾਵੇ ਤੇ ਚਲੋ ਬਹੁਤ ਮਿਹਰਬਾਨੀ ਹੋ ਜੇ।
ਪਰਿਵਾਰ 'ਚ।
ਇਹ ਪਰਿਵਾਰ ਦੇ ਨਾਲ ਵੀਰ ਜੀ ਇੱਦਾਂ ਹੋਈ ਆ ਵੀ ਪਹਿਲਾਂ ਇਹਦੀ ਬੱਚਿਆਂ ਦੀ ਮੰਮੀ ਸੀ ਅਤੇ ਸਾਡੇ ਤੋਂ ਸਾਰਿਆਂ ਤੋਂ ਛੋਟੀ ਸੀ, ਤੇ ਹੈ ਵੀ ਹੌਲੀ ਜਿਹੀ ਸੀ, ਅਤੇ ਬਾਹਰ ਜ਼ਿਮੀਂਦਾਰਾਂ ਦਾ ਕੰਮ ਕੀਤਾ ਸੀ ਅਤੇ ਉਹ ਕੰਮ ਕਰਕੇ ਆਈ, ਰੋਟੀ ਨਹੀਂ ਖਾਧੀ ਅਤੇ ਸਵੇਰ ਦੇ ਟਾਈਮ ਦਾ ਸੱਤ ਕੁ ਦਾ ਟਾਈਮ ਸੀ ਅਤੇ ਪੱਖਾ ਲਾਉਣ ਲੱਗੀ ਅਤੇ ਬੱਚੇ ਜਿਹੜੇ ਬਾਹਰ ਗਏ ਸੀ ਅਤੇ ਛੋਟਾ ਬਾਲਕ ਜਿਹੜਾ ਦੋ ਕੁ ਸਾਲਾਂ ਦਾ ਉਹ ਮੰਜੀ 'ਤੇ ਬਾਹਲ ਦਿੱਤਾ ਬੈੱਡ 'ਤੇ, ਅਤੇ ਆ ਪੱਖਾ ਲਾਉਣ ਲੱਗ ਪਈ ਅਤੇ ਪੱਖੇ ਦੇ ਵਿੱਚੋਂ ਉਹਨੂੰ ਕਰੰਟ ਪਿਆ ਅਤੇ ਪੱਖਾ ਉੱਤੇ ਡਿੱਗ ਪਿਆ ਅਤੇ ਆਹ ਉਂਗਲਾਂ ਜਿਹੜੀਆਂ ਉਹਦੀਆਂ ਵੱਢੀਆਂ ਗਈਆਂ ਸੀ, ਬੱਤੀ ਉਹਨੂੰ ਬਹੁਤ ਜ਼ਿਆਦਾ ਪਈ, ਕਰੰਟ ਪਿਆ। ਨਿੱਕੀਆਂ ਨਿੱਕੀਆਂ ਬੇਟੀਆਂ ਜਦੋਂ ਬਾਹਰੋਂ ਆਈਆਂ, ਉਹ ਵੇਖ ਕੇ ਤੇ ਫੇਰ ਭੱਜ ਗਈਆਂ ਵਾ। ਸਾਡੇ ਬੱਚਿਆਂ ਵਰਗੀ ਮੇਰੀ ਦਰਾਣੀ ਸੀ ਅਤੇ ਸਾਡੇ ਘਰ ਹਟਵੇਂ ਇਕੱਲੇ ਇੱਕ ਬੰਨੇ ਆ। ਉਹਨਾਂ ਜਾ ਕੇ ਸਾਡੀਆਂ ਹਵੇਲੀਆਂ ਵਿੱਚ ਮੁੰਡਿਆਂ ਨੂੰ ਦੱਸਿਆ ਵੀ ਵੀਰ, ਸਾਡੀ ਮੰਮੀ ਨੂੰ ਬੱਤੀ ਪੈ ਗਈ ਆ। ਸਾਰੇ ਪਿੰਡ ਵੀ ਭੱਜ ਆਇਆ ਸੀ, ਭੱਜ ਆਇਆ ਤੇ ਵੇਖਿਆ ਤੇ ਸੱਚੀ ਮੁੱਚੀ ਉਹ ਮਰ ਚੁੱਕੀ ਸੀ। ਅਤੇ ਇਹ ਉਹ ਮਰੀ ਆ ਪੰਜੀ ਤਰੀਕ ਤੇ, ਅਤੇ ਚੌਵੀ ਤਰੀਕ, ਚੌਵੀ ਤੇ ਉਹ ਮਰੀ ਆ ਅਤੇ ਪੰਜੀ ਤੇ ਇਹ ਮੁੰਡਾ ਸਾਡਾ। ਇਹੋ ਟਾਈਮ ਸੀ, ਸੱਤ ਕੁ ਦਾ ਟਾਈਮ ਸੀ ਅਤੇ ਆਟਾ ਗੁੰਨ ਕੇ ਰੱਖਿਆ ਵਿਚਾਰੇ ਨੇ ਬੱਚਿਆਂ ਨੂੰ ਰੋਟੀ ਪਕਾਉਣ ਵਾਸਤੇ, ਅਤੇ ਉਹਦੇ ਕਾਲਜੇ 'ਚ ਦਰਦ ਇੰਨੀ ਕੁ ਨਿਕਲੀ ਵੀ ਉਹ ਕੁੱਬਾ ਹੀ ਹੋਇਆ ਸੀ। ਇਹਨਾਂ ਬੇਟੀਆਂ ਨੇ ਜੇ ਫੇਰ ਜਾ ਕੇ ਉੱਥੇ ਜਾ ਕੇ ਦੱਸਿਆ ਵੀ ਵੀਰ, ਸਾਡੇ ਡੈਡੀ ਦੇ ਦਰਦ ਬੜੀ ਹੋਣ ਡਈ ਆ, ਅਤੇ ਉਸੇ ਵੇਲੇ ਡਾਕਟਰ ਕੋਲ ਲੈ ਕੇ ਗਏ। ਡਾਕਟਰ ਨੇ ਟੀਕਾ ਲਾਇਆ ਅਤੇ ਟੀਕਾ ਲਾਉਂਦਿਆਂ ਸਾਰ ਹੀ ਉਹ ਗੋਲੀ ਕੱਢ ਕੇ ਦੇਣ ਲੱਗਾ ਅਤੇ ਉਸੇ ਵੇਲੇ ਹੱਥਾਂ 'ਚ ਹੀ ਖਤਮ ਹੋ ਗਿਆ। ਦੋ ਮਹੀਨੇ ਅੱਜ ਦੇ ਦਿਨ ਇਹੋ ਟਾਈਮ ਸੀ, ਸੱਤ ਦਾ ਟਾਈਮ ਸੀ, ਅੱਜ ਦਾ ਦਿਨ ਸੀ ਜਿੱਦਣ ਉਹ ਪੂਰਾ ਹੋਇਆ। ਅੱਜ
ਬੱਚਿਆਂ ਨੂੰ ਕਿਤੇ ਨਾ ਕਿਤੇ ਲੋੜ ਸਮਝਦੇ ਹੋ ਤੁਸੀਂ, ਬੱਚੇ ਅੱਜ ਵਿਚਾਰੇ ਰੁਲ ਜਾਣੇ ਆ।
ਬੱਚਿਆਂ ਦਾ ਮੰਦਾ ਹਾਲ ਆ। ਬੱਚਿਆਂ ਨੂੰ ਇੱਦਾਂ ਦੇ ਮਹਾਰਾਜ ਦੋ ਵੇਲਿਆਂ ਦਾ ਇੱਕ ਵੇਲਾ ਕਿਸੇ ਬੱਚੇ ਦਾ ਮਾਪੇ ਨਾਲ ਸਿਰ ਤੋਂ ਜਾਣ, ਮਾਪਿਆਂ ਦੇ ਨਾਲ ਬੱਚੇ ਆ। ਇਹ ਬੱਚੇ ਜਿਹੜੇ ਅੱਜ ਰੋਟੀ ਤੋਂ ਤਰਲੇ ਲੈਣ ਡਏ ਆ।
ਉੱਦਾਂ ਵੀ ਸਾਰੇ ਜ਼ੁਕਾਮ ਬੁਖਾਰ ਦੇ ਨਾਲ ਰੁਕੇ ਆ ਵਿਚਾਰੇ ਤੇ ਇਹਨਾਂ ਦਾ ਕੋਈ ਸਹਾਰਾ ਨਹੀਂ ਆ। ਅਸੀਂ ਤੇ ਬਹੁਤ ਦੁਖੀ ਹੋ ਗਏ, ਸਾਨੂੰ ਰਾਤ ਦਿਨ ਚੈਨ ਨਹੀਂ ਆਉਂਦਾ। ਅਸੀਂ ਆਪਣੇ ਘਰਾਂ 'ਚ ਵੀ ਰੋਂਦੇ, ਇਹਨਾਂ ਵੱਲ ਵੀ ਵੇਖ ਵੇਖ ਰੋਂਦੇ ਆ। ਰਾਤ ਅਸੀਂ ਟਾਈਮ ਵੇਖ ਵੇਖ ਤੇ ਤੇ ਰਾਤ ਗੁਜ਼ਾਰਦੇ, ਸਾਨੂੰ ਚੈਨ ਨਹੀਂ ਆਉਂਦਾ। ਸਾਡੇ ਬੱਚੇ ਬਿਲਕੁਲ ਅਨਾਥ ਹੋ ਗਏ ਆ। ਇੱਦਾਂ ਕਿਸੇ ਨਾਲ ਵੈਰੀ ਦੁਸ਼ਮਣ ਨਾਲ ਨਾ ਮਹਾਰਾਜ ਕਰੀ, ਜਿੱਦਾਂ ਇਹਨਾਂ ਬੱਚਿਆਂ ਨਾਲ ਹੋਈ ਆ।
ਜਿਹਨਾਂ ਨੂੰ
ਇਹ ਭਾਜੀ ਗੁੱਡੀਆ ਮੇਰੀ ਜਿਹੜੀ ਬੇਟੀ, ਉਹ ਪੱਖਾ ਲਾਉਣ ਡਈ ਸੀ, ਪੱਖੇ ਦੇ ਨਾਲ ਉਹਨਾਂ ਨੂੰ ਕਰੰਟ ਲੱਗ ਗਿਆ, ਕਰੰਟ ਦੇ ਨਾਲ ਉਹਨਾਂ ਦੀ ਮੌਤ ਹੋ ਗਈ।
ਆਹ ਵੇਖੋ ਤਾਂ ਪਰ ਅੱਜ ਬੱਚਿਆਂ ਨੂੰ ਕੌਣ ਸੰਭਾਲੇਗਾ ਉਹਨਾਂ ਨੂੰ ਵਰਦਾਸ਼ਰਮ?
ਇਹਨਾਂ ਬੱਚਿਆਂ ਦਾ ਭਾਜੀ ਇਹ ਵਕਤ ਕੋਈ ਨਹੀਂ ਜੇ, ਬੇਸਹਾਰੇ ਬੱਚੇ ਬਣ ਗਏ ਹੈਗੇ। ਅੱਠਵੇਂ ਮਹੀਨੇ ਦੀ ਚੌਵੀ ਤਰੀਕ ਤੇ ਇਹਨਾਂ ਦੀ ਮੰਮਾ ਇਸ ਤਰ੍ਹਾਂ ਹੋਈ, ਦਸਵੇਂ ਮਹੀਨੇ ਦੀ ਪੰਜੀ ਤਰੀਕ ਤੇ ਇਹਨਾਂ ਦਾ ਪਾਪਾ ਇਸ ਤਰ੍ਹਾਂ ਹੋ ਗਿਆ ਅਟੈਕ ਦੇ ਨਾਲ। ਤੇ ਚਲੋ ਤੁਹਾਡੇ ਸੰਯੋਗ ਦੇ ਨਾਲ ਇਹ ਬੱਚਿਆਂ ਦੀ ਦੇਖਭਾਲ ਹੋ ਜੇ, ਇਹਨਾਂ ਦਾ ਘਰ ਬਾਰ ਬਣਿਆ ਜਾਵੇ। ਕੋਈ ਪਾਣੀ ਦਾ ਸਰਬੰਧ ਨਹੀਂ, ਕੋਈ ਬਾਥਰੂਮ ਨਹੀਂ ਇਹਨਾਂ ਦੇ ਘਰ, ਕੋਈ ਲੈਟਰਿਨ ਨਹੀਂ ਇਹਨਾਂ ਦੇ ਘਰ।
ਘਰ ਦੇ ਹਾਲਾਤ ਕਿੱਦਾਂ ਦੇ ਆ?
ਹਾਲਾਤ ਬਹੁਤ ਮਾੜੇ ਜੇ ਭਾਜੀ, ਕੋਈ ਇਹਨਾਂ ਦਾ ਖਾਣਾ ਦਾਣਾ ਨਹੀਂ, ਕੋਈ ਰੋਟੀ ਪਾਣੀ ਨਹੀਂ। ਇਹਦੀਆਂ ਚਾਚੀਆਂ ਤਾਈਆਂ ਡੀਆਂ ਰੋਟੀ ਪਾਣੀ ਪਕਾ ਕੇ ਮਾੜਾ ਚੰਗਾ ਭੇਜਣ। ਉਹ ਵੀ ਵਿਚਾਰੇ ਗਰੀਬ ਬੰਦੇ, ਉਹ ਵੀ ਕੀ ਕਰ ਸਕਦੇ ਆ? ਤਿੰਨ ਚਾਰ ਸੌ ਦੀ ਦਿਹਾੜੀ ਆ, ਘਰ ਦੇ ਵੀ ਖਰਚੇ ਤੁਹਾਨੂੰ ਪਤਾ ਹੀ ਆ ਕਿੰਨੇ ਆ।
ਤੁਸੀਂ ਕਿੰਨੀ ਦੇਰ ਇੱਥੇ ਬੱਚਿਆਂ ਨੂੰ?
ਮੈਂ ਭਾਜੀ ਹੁਣ ਵੇਖੋ, ਮੈਂ ਤੇ ਆਪਣਾ ਨੀ ਕਿਸੇ ਸਰਦਾ, ਮੈਂ ਤੇ ਆਪ ਧੱਕੇ ਧੋੜੇ ਖਾਂਦੀ ਫਿਰਨੀ ਆ।
ਹੁਣ ਜਦੋਂ ਸਾਰਿਆਂ ਦੇ ਘਰਾਂ ਦੇ ਵਿੱਚ ਦੀਵਾਲੀ ਨੂੰ ਦੀਵਾ ਬਲਦਾ ਹੋਊਗਾ, ਇਹਨਾਂ ਬੱਚਿਆਂ ਨੂੰ ਇਸ ਤਰੀਕੇ ਦੀ ਰੌਸ਼ਨੀ ਤੋਂ ਬਿਲਕੁਲ ਮਹਿਰੂਮ ਰਹਿਣਾ ਪਵੇਗਾ, ਕਿਉਂਕਿ ਬੱਚਿਆਂ ਦੇ ਮਾਪੇ ਹੀ ਬੱਚਿਆਂ ਦੀ ਜ਼ਿੰਦਗੀ ਦਾ ਚਾਨਣ ਹੁੰਦੇ ਨੇ ਅਤੇ ਇਹ ਚਾਨਣ ਜਦੋਂ ਰੁੱਸ ਜਾਵੇ ਤਾਂ ਫਿਰ ਦੁਨੀਆ ਵਿੱਚ ਕੋਈ ਨਹੀਂ ਬਣਦਾ। ਹੁਣ ਇਹਨਾਂ ਬੱਚਿਆਂ ਦੀ ਇੱਕ ਵੱਡੀ ਆਸ ਹੈ ਕਿ ਕਾਸ਼ ਕੋਈ ਆਵੇ, ਕੋਈ ਮਦਦ ਲਈ ਬਾਂਹ ਇਹਨਾਂ ਦੀ ਫੜੇ, ਤਾਂ ਕਿ ਇਹ ਬੱਚੇ ਵੀ ਜ਼ਿੰਦਗੀ ਦੀ ਉਸ ਤੋਰੇ ਤੁਰ ਸਕਣ ਜਿੱਥੇ ਜ਼ਿੰਦਗੀ ਵਿੱਚ ਉਹ ਬੱਚੇ ਤੁਰਦੇ ਨੇ ਜਿਨ੍ਹਾਂ ਦੇ ਮਾਂ-ਬਾਪ ਜਿਉਂਦੇ ਰਹਿੰਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਕੌਣ ਅਜਿਹਾ ਮਦਦਗਾਰ ਇਹਨਾਂ ਬੱਚਿਆਂ ਦੇ ਲਈ ਬੌੜਦਾ ਆ। ਗੁਰਦਾਸਪੁਰ ਤੋਂ ਨਿਤਿਨ ਲੂਥਰਾ ਦੀ ਰਿਪੋਰਟ।